ਸੋ captain amrinder singh ਨੂੰ ਲੈ ਕੇ ਸੋਸ਼ਲ ਮੀਡੀਆ ਜੋ ਖਬਰ ਫੈਲ ਰਹੀ ਹੈ, ਉਸ ਨੂੰ ਲੈ ਕੇ ਪ੍ਰਿਤਪਾਲ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਬਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਜੀ, ਸੋ ਜਿਵੇਂ ਹੀ VOTING ਖਤਮ ਹੋਈ ਹੈ, ਇੱਕ ਬੜੀ ਹੈਰਾਨ ਕਰਨ ਵਾਲੀ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਫੈਲੀ ਹੋਈ ਹੈ captain amrinder singh ਨੂੰ ਲੈ ਕੇ, ਪ੍ਰਿਤਪਾਲ ਜੀ, ਉਹਦੇ 'ਚ ਸੱਚਾਈ ਕਿੰਨੀ ਕੁ ਹੈ?
ਉਹ ਟੋਟਲ ਰਿਊਮਰ ਹੈ ਜੀ, ਫੇਕ ਨਿਊਜ਼ ਆ, ਸਾਡੇ ਵਿਰੋਧੀਆਂ ਨੇ ਜਾਣ ਕੇ ਫੈਲਾਈ ਹੈ।
ਜੀ।
ਠੀਕ ਹੈ ਜੀ, ਉਹਨਾਂ ਨੂੰ ਸੀਗਾ ਕਿ ਇਹਦੇ ਕਰਕੇ ਲੋਕ ਉੱਧਰੋਂ ਆ ਜਾਣਗੇ, ਮਹਿਲ ਕੰਨੀ ਹੋ ਜਾਣਗੇ। ਇਹ ਹਾਰ ਦੀ ਬੁਖਲਾਹਟ ਆ ਲੋਕਾਂ ਦੀ, ਅਦਰਵਾਈਜ਼ ਕੋਈ ਗੱਲ ਨਹੀਂ ਹੈਗੀ।
ਜੀ।
ਕੈਪਟਨ ਸਾਹਿਬ ਪੂਰੇ ਪਰਫੈਕਟਲੀ ਫਿੱਟ ਨੇ, ਪੂਰੇ ਫਿੱਟ ਨੇ ਕਿ ਲੋਕਾਂ ਦੇ ਵਿੱਚ ਇੱਕ ਰਿਊਮਰ ਫੈਲੀ, ਉਹ ਕੁਝ ਵੀ ਹੈ ਨਹੀਂਗਾ। ਸਾਡੇ ਵਿਰੋਧੀਆਂ ਨੇ ਫੈਲਾਈ ਆ, ਉਹਨਾਂ ਨੂੰ ਮੋੜ ਤੋੜ ਦਾ ਜਵਾਬ ਸਾਡੀ ਜਿੱਤ ਤੋਂ ਬਾਅਦ ਮਿਲ ਜਾਊਗਾ।
ਅੱਛਾ, ਵਿਰੋਧੀ ਖੈਰ ਇਸ ਤਰ੍ਹਾਂ ਵੀ ਪ੍ਰਚਾਰ ਕਰਦੇ ਆ, ਕੈਪਟਨ ਸਾਹਿਬ ਦੀ ਜਿਹੜੀ ਵੋਟ ਪਾਉਣ ਤੋਂ ਬਾਅਦ ਮੈਡਮ ਦੀ ਫੋਟੋ ਆਈ ਹੈ, ਉਹ 'ਚ ਪਰਿਵਾਰ 'ਚੋਂ ਮੌਜੂਦ ਨਹੀਂ ਹੈਗੇ, ਨਾ ਵੋਟ ਪਾਉਣ ਦੀ ਫੋਟੋ ਆਈ ਉਹਨਾਂ ਦੀ, ਕੋਈ ਵੀਡੀਓ ਆਇਆ।
ਉਹ ਦੇਖੋ, ਉਹਨਾਂ ਦੀ ਥੋੜ੍ਹੀ ਜਿਹੀ ਸਿਹਤ ਦੇ ਇਸ਼ੂ ਸੀਗੇ ਪਿਛਲੇ ਦਿਨ, ਉਸ ਕਰਕੇ ਉਹ ਪਹੁੰਚ ਨਹੀਂ ਪਾਏ, ਬਾਕੀ ਬਿਲਕੁਲ ਠੀਕ ਨੇ ਜੀ।
ਜੀ। ਅੱਜ ਵੋਟ ਕਾਸਟ ਕੀਤੀ ਹੈ ਕੈਪਟਨ ਸਾਹਿਬ ਨੇ?
ਨਹੀਂ, ਉਹਨਾਂ ਨੇ ਵੋਟ ਕਾਸਟ ਨਹੀਂ ਕੀਤੀ, ਪਰਿਵਾਰ ਪੂਰਾ ਗਿਆ ਵਾ, ਪਰਿਵਾਰ ਨੇ ਵੋਟ ਕਾਸਟ ਕੀਤੀ ਆ, ਕੋਈ ਐਸੀ ਦਿੱਕਤ ਨਹੀਂ ਹੈਗੀ, ਪੂਰੇ ਫਿੱਟ ਨੇ।
ਜੀ। ਸੋ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਪੰਜਾਬ ਦੇ ਅਜਿਹੇ ਜਿਹੜੀ ਪ੍ਰਚਾਰ ਹੋ ਰਿਹਾ?
ਪੰਜਾਬ ਦੇ ਲੋਕਾਂ ਦਾ ਧੰਨਵਾਦ, ਤੇ ਜਿਹੜੇ ਲੋਕ ਇਹ ਜਿਹੇ ਪੁੱਠੀਆਂ ਹਵਾਵਾਂ ਉਡਾ ਰਹੇ ਆ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਕਿ ਐਸੀਆਂ ਗੰਦੀਆਂ ਰਿਊਮਰ ਜਿਹੜੇ ਸਾਡੇ ਵਿਰੋਧੀ ਫੈਲਾ ਰਹੇ ਨੇ ਉਹਨਾਂ, ਕਿਉਂਕਿ ਹੁਣ 6 ਵੱਜ ਗਏ ਹੋਏ ਆ, ਕੋਈ ਉਹਨਾਂ ਦੀ ਰਿਊਮਰ ਕੰਮ ਨਹੀਂ ਕਰਨੀ। ਤੇ ਪੰਜਾਬ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ।
ਸ਼ਾਂਤਪੂਰਵਕ ਜਿਹੜੀ VOTING ਹੋਈ ਆ ਪੰਜਾਬ ਦੇ ਵਿੱਚ, ਇੱਕ ਭਾਈਚਾਰਕ ਸਾਂਝ ਕਾਇਮ ਰਹੀ ਆ।